ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of ਪੰਜਾਬ ਤੇ। ਅੱਜ ਬਣਾਏ ਆ ਜੀ ਆਪਾਂ ਨੇ ਪੰਜਾਬੀ ਛੋਲੇ, ਠੀਕ ਹੈ ਜੀ, ਜਿਹੜੇ ਕਿ ਬਹੁਤ ਹੀ ਵਧੀਆ ਬਣੇ ਆ। ਤੁਸੀਂ ਕਲਰ ਦੇਖ ਲਓ ਸਬਜ਼ੀ ਦਾ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਤਾਂ ਵੀਡੀਓ ਨਾਲ ਬਣੇ ਰਹੋ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਜਿਹੜਾ ਜਿਹੜਾ ਮੈਂ ਸਮਾਨ ਲਿਆ, ਤੁਹਾਨੂੰ ਅੱਗੇ ਦੱਸਦੇ ਹਾਂ ਵੀਡੀਓ 'ਚ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਪੰਜਾਬੀ ਛੋਲੇ।
ਤੇ ਲਓ ਜੀ, ਛੋਲੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੇ ਆਪਾਂ ਨੂੰ ਛੋਲੇ, ਜਿਹੜੇ ਕਿ ਮੈਂ ਓਵਰਨਾਈਟ ਯਾਨੀ ਪੂਰੀ ਰਾਤ ਭਿਓ ਲਏ ਤੇ। ਸੋ ਮੈਂ ਬਣਾ ਰਿਹਾ ਜੀ ਮਿਕਸ ਛੋਲੇ, ਠੀਕ ਹੈ ਜੀ। ਕਾਲੇ ਆ ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਚਿੱਟੇ ਆ। ਤੁਸੀਂ ਇਹਨਾਂ ਚੋਂ ਕਾਲੇ ਵੀ ਬਣਾ ਸਕਦੇ ਹੋ ਜਾਂ ਚਿੱਟੇ ਵੀ ਬਣਾ ਸਕਦੇ ਹੋ, ਤੁਹਾਡੀ ਆਪਣੀ ਚੋਇਸ ਆ। ਮੈਨੂੰ ਥੋੜ੍ਹੇ ਜਿਹੇ ਮਿਕਸ ਵਧੀਆ ਲੱਗਦੇ, ਇਸ ਕਰਕੇ ਮੈਂ ਮਿਕਸ ਬਣਾ ਰਿਹਾ। ਤੇ ਲਓ ਜੀ, ਇਹਨਾਂ ਨੂੰ ਪੂਰੀ ਰਾਤ ਲਿਆ ਤਾਂ ਭਿਓ, ਹੁਣ ਇਹਨਾਂ ਨੂੰ ਆਪਾਂ ਉਬਾਲਾਂਗੇ। ਲਓ ਜੀ, ਕੁੱਕਰ ਲਿਆ ਰੱਖ ਆਪਾਂ ਨੇ, ਇਹਦੇ 'ਚ ਪਾ ਲਾਂਗੇ ਛੋਲੇ। ਲਓ ਜੀ, ਇਹਦੇ 'ਚ ਪਾਉਂਦੇ ਆ ਪਾਣੀ। ਪਾਣੀ ਆਪਾਂ ਨੇ ਇੰਨਾ ਕੁ ਪਾਉਣਾ ਸਿਰਫ ਜਿੰਨੇ ਕੁ 'ਚ ਇਹ ਉਬਲ ਜਾਵੇ। ਉਸ ਤੋਂ ਬਾਅਦ ਥੋੜ੍ਹੇ ਜਿਹੇ ਖੜ੍ਹੇ ਮਸਾਲੇ ਪਾ ਦੂੰਗੇ। ਜਿਹੜੇ ਮਸਾਲੇ ਤੁਹਾਡੇ ਕੋਲ ਖੜ੍ਹੇ ਅਵੇਲੇਬਲ ਹੋਏ, ਤੁਸੀਂ ਉਹ ਪਾ ਦਿਓ। ਇੱਕ ਟੋਟਾ ਦਾਲਚੀਨੀ ਦਾ, ਠੀਕ ਹੈ ਜੀ, ਦੋ ਹੈਗੀਆਂ ਛੋਟੀਆਂ ਇਲਾਇਚੀਆਂ ਤੇ ਦੋ ਹੈਗੀਆਂ ਬੜੀਆਂ ਇਲਾਇਚੀਆਂ। ਹਲਕਾ ਜਿਹਾ ਪਾ ਦਾਂਗੇ ਨਮਕ ਤੇ ਗੈਸ ਕਰਦੇ ਹਾਂ ਔਨ ਤੇ ਢੱਕਣ ਦੇਵਾਂਗੇ ਉੱਪਰ ਤੋਂ ਲਾ। ਤੇ ਜਦੋਂ ਤੱਕ ਇਹ ਹੋ ਜਾਂਦੇ, ਠੀਕ ਹੈ ਜੀ, ਆਪਾਂ ਲਵਾਵਾਂਗੇ ਇਹਨਾਂ ਨੂੰ ਤਿੰਨ ਚਾਰ ਸੀਟੀਆਂ। ਮਿਲਦੇ ਹਾਂ ਉਹ ਤੋਂ ਬਾਅਦ, ਜਦੋਂ ਛੋਲੇ ਆਪਣੇ ਉਬਲ। ਲਓ ਜੀ, ਛੋਲੇ ਆਪਣੇ ਹੋ ਚੁੱਕੇ ਆ। ਜਦੋਂ ਤੱਕ ਇਹ ਠੰਡੇ ਹੁੰਦੇ ਆ, ਉਦੋਂ ਤੱਕ ਕਰ ਲੈਂਦੇ ਆਪਾਂ ਤੜਕੇ ਦੀ ਤਿਆਰੀ। ਮੈਂ ਲਿਆ ਇੱਕ ਓਵਰ ਸਾਈਜ਼ ਦਾ ਪਿਆਜ਼, ਠੀਕ ਆ ਜੀ, ਬੜਾ, ਜਾਣੀ ਤੁਸੀਂ ਦੋ ਪਿਆਜ਼ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਇਹਨੂੰ ਮਿਕਸੀ ਦੇ ਜੱਗ ਮਾ ਪਾ ਲਾਂਗੇ ਤੇ ਵਿੱਚੇ ਪਾ ਲਾਂਗੇ ਇਹਦੇ ਥੋੜ੍ਹਾ ਜਿਹਾ ਲਸਣ ਤੇ ਅਦਰਕ, ਠੀਕ ਹੈ ਜੀ। ਤੇ ਪਾਣੀ ਇਹ 'ਚ ਪਾਣਾ ਨਹੀਂ ਹੈਗਾ। ਥੋੜ੍ਹੀਆਂ ਜਿਹੀਆਂ ਪਾ ਲੈਣੀ ਆਪਾਂ ਨੇ ਇਹਦੇ ਵਿੱਚ ਮਿਰਚਾਂ ਆਪਣੇ ਟੇਸਟ ਅਕੋਰਡਿੰਗ ਤੇ ਇਹਨੂੰ ਕਰ ਲਾਂਗੇ ਮਿਕਸੀ ਸਾਰੇ ਨੂੰ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਇਹਨੂੰ ਕਰਦੇ ਆ ਹੁਣ ਮਿਕਸੀ। ਤੇ ਲਓ ਜੀ, ਪੇਸਟ ਬਣ ਕੇ ਹੋ ਗਿਆ ਆਪਣਾ ਰੈਡੀ ਇੱਦਾਂ ਦਾ। ਪਾਣੀ ਇਹ 'ਚ ਪਾਣਾ ਨਹੀਂ ਹੈਗਾ, ਠੀਕ ਹੈ ਜੀ, ਪਿਆਜ਼ਾਂ 'ਚ ਪਾਣੀ ਹੁੰਦਾ ਏ। ਇਹਨੂੰ ਕੱਢਦੇ ਆ ਕਿਸੇ ਕੌਲੀ 'ਚ। ਤੇ ਲਓ ਜੀ, ਦੋ ਮੀਡੀਅਮ ਸਾਈਜ਼ ਆਪਾਂ ਟਮਾਟਰ ਵੀ, ਉਹਨਾਂ ਨੂੰ ਵੀ ਪੀਸ ਲਾਂਗੇ। ਲਓ ਜੀ, ਟਮਾਟਰ ਵੀ ਆਪਾਂ ਨੇ ਪੀਸ ਲਏ ਤੇ ਹੁਣ ਮਾਰਦੇ ਆ ਤੜਕਾ।
ਲਓ ਜੀ, ਇੱਧਰ ਆਪਣੇ ਛੋਲੇ ਵੀ ਹੋ ਚੁੱਕੇ ਹਨ, ਵਧੀਆ ਉਬਲ ਗਏ ਆ। ਤੇ ਛੋਲਿਆਂ 'ਚੋਂ ਆਪਾਂ ਨੇ ਆਹ, ਠੀਕ ਹੈ ਜੀ, ਇਲਾਇਚੀ ਦਾਲਚੀਨੀਆਂ ਕੱਢਤੀ ਆ। ਤੇ ਹੁਣ ਮਾਰਦੇ ਆ ਤੜਕਾ, ਠੀਕ ਹੈ ਜੀ। ਤੜਕਾ ਮਾਰਨ ਵਾਸਤੇ ਆਪਾਂ ਨੇ ਜਿਹੜਾ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਲਿਆ ਪਾ ਤੇ ਇਹਨੂੰ ਕਰਦੇ ਆ ਚੰਗੀ ਤਰ੍ਹਾਂ ਗਰਮ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ। ਹੁਣ ਪਾਵਾਂਗੇ ਇਹਦੇ ਵਿੱਚ ਜੀਰਾ ਥੋੜ੍ਹਾ ਜਿਹਾ, ਇਹਨੂੰ ਚੰਗੀ ਤਰ੍ਹਾਂ ਲਵਾਂਗੇ ਭੁੰਨ। ਤੇ ਉਸ ਤੋਂ ਬਾਅਦ ਪਾਵਾਂਗੇ ਜੀ ਪਿਆਜ਼, ਹਰੀ ਮਿਰਚ, ਲਸਣ, ਅਦਰਕ, ਜਿਹੜਾ ਆਪਾਂ ਨੇ ਪੇਸਟ ਬਣਾ ਕੇ ਰੱਖਿਆ ਤਾ। ਤੇ ਇਹ ਪੇਸਟ ਨੂੰ ਭੁੰਨਾਂਗੇ ਹੁਣ ਆਪਾਂ ਚੰਗੀ ਤਰ੍ਹਾਂ 7 ਤੋਂ 8 ਮਿੰਟ, ਜਦੋਂ ਤੱਕ ਇਹ ਐਨ ਨਹੀਂ ਭੁੰਨ ਹੋ ਜਾਂਦਾ, ਠੀਕ ਹੈ ਜੀ। ਮਿਲਦੇ ਹਾਂ ਉਹ ਤੋਂ ਬਾਅਦ। ਪੇਸਟ ਭੁੰਨਣਾ ਜ਼ਰੂਰੀ ਹੈ ਇਹ। ਜੇ ਪੇਸਟ ਆਪਣਾ ਇਹ ਕੱਚਾ ਰਹਿ ਗਿਆ, ਠੀਕ ਹੈ ਜੀ, ਚੰਗੀ ਤਰ੍ਹਾਂ ਨਾ ਭੁੰਨ ਹੋਇਆ, ਫਿਰ ਛੋਲਿਆਂ ਦੇ ਵਿੱਚ ਟੇਸਟ ਹੈ ਜਿਹੜਾ ਉਹ ਬਿਲਕੁਲ ਵੀ ਨਹੀਂ ਆਉਣਾ। ਇਸ ਕਰਕੇ ਇਸ ਟਾਈਮ 'ਤੇ ਤੁਸੀਂ ਆਹ ਜਿਹੜਾ ਪਿਆਜ਼, ਠੀਕ ਹੈ ਜੀ, ਲਸਣ, ਅਦਰਕ, ਹਰੀ ਮਿਰਚ ਦਾ ਪੇਸਟ ਹੈ, ਇਹਨੂੰ ਚੰਗੀ ਤਰ੍ਹਾਂ ਭੁੰਨਣਾ। ਲਓ ਜੀ, ਪਿਆਜ਼ ਆਪਣੇ ਭੁੰਨ ਹੋ ਗਏ ਆ ਜੀ। ਆਹ ਦੇਖੋ, ਜਦੋਂ ਕੜਾਹੀ ਛੱਡ ਦੇਵੇ ਪਿਆਜ਼, ਠੀਕ ਹੈ ਜੀ, ਤਾਂ ਸਮਝ ਲਓ ਪਿਆਜ਼ ਆ ਗਏ ਆਪਣੇ ਹੋ। ਆਹ ਦੇਖੋ ਐਨ। ਹੁਣ ਪਾ ਦਾਂਗੇ ਇਹਦੇ ਵਿੱਚ ਟਮਾਟਰ ਆਪਾਂ। ਤੇ ਟਮਾਟਰ ਵਾਲੇ ਜੱਗ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਵੀ ਵਿੱਚੇ ਪਾ ਦਾਂਗੇ। ਤੇ 4 ਤੋਂ 5 ਮਿੰਟ ਹੁਣ ਇਹਨੂੰ ਪੂਰੇ ਸੇਕ ਪਰ ਆਪਾਂ ਇਹਨੂੰ ਫੇਰ ਭੁੰਨਾਂਗੇ, ਠੀਕ ਹੈ ਜੀ। ਤੇ ਪਿਆਜ਼ ਆ ਜਿਹੜੇ ਮੈਂ ਉਹ ਮੀਡੀਅਮ ਸੇਕ ਪਰ ਭੁੰਨੇ ਤੇ। ਤੇ ਲਓ ਜੀ, 4 ਤੋਂ 5 ਮਿੰਟ ਇਹ ਮਸਾਲੇ ਨੂੰ ਆਪਾਂ ਨੇ ਹੋਰ ਪਕਾਉਣਾ ਹੈ। ਮੇਨ ਗੇਮ ਮਸਾਲੇ ਦੀ ਆ। ਜੇ ਛੋਲਿਆਂ ਦਾ ਮਸਾਲਾ, ਠੀਕ ਆ ਜੀ, ਐਨ ਚੰਗੀ ਤਰ੍ਹਾਂ ਭੁੰਨ ਹੋ ਜਾਵੇ, ਤਾਂ ਛੋਲਿਆਂ ਦਾ ਟੇਸਟ ਹੈ ਜਿਹੜਾ ਬਹੁਤ ਹੀ ਵਧੀਆ ਨਿਕਲ ਕੇ ਆਉਂਦਾ ਏ। ਤੇ ਲਓ ਜੀ, ਮਸਾਲਾ ਆਪਣਾ ਗਿਆ ਭੁੰਨ। ਤੇ ਹੁਣ ਪਾਉਂਦੇ ਆ ਇਹਦੇ ਵਿੱਚ ਆਪਾਂ 1 ਚਮਚ ਦੇਗੀ ਮਿਰਚ, ਠੀਕ ਹੈ ਜੀ, ਜਾਂ ਕਸ਼ਮੀਰੀ ਲਾਲ ਮਿਰਚ ਪਾ ਲਿਓ, ਤੇ ਅੱਧਾ ਚਮਚ ਪਾਉਣਾ ਹਲਦੀ ਦਾ। ਤੇ ਇਹਨੂੰ ਭੁੰਨਾਂਗੇ। ਜਦੋਂ ਵੀ ਦੇਗੀ ਮਿਰਚ ਤੇ ਹਲਦੀ ਪਾਉਣੀ ਆ, ਸੇਕ ਰੱਖਣਾ ਬਿਲਕੁਲ ਘੱਟ। ਉਸ ਤੋਂ ਬਾਅਦ ਆ ਥੋੜ੍ਹੇ ਜਿਹੇ ਛੋਲੇ, ਠੀਕ ਹੈ ਜੀ, ਮੈਂ ਮਿਕਸੀ ਦੇ ਜੱਗ 'ਚ ਪੀਸ ਲਏ ਤੇ ਇਹਨਾਂ ਨੂੰ ਵੀ ਇਹਦੇ ਵਿੱਚ ਪਾ ਲਾਂਗੇ। ਜਿਹੜੇ ਛੋਲੇ ਮੈਂ ਥੋੜ੍ਹੇ ਜਿਹੇ ਮਿਕਸੀ ਕਰਕੇ ਪਾਏ, ਠੀਕ ਹੈ ਜੀ, ਵਿੱਚ, ਇਹਨਾਂ ਨਾਲ ਇੱਕ ਤਾਂ ਗਰੇਵੀ ਗਾੜ੍ਹੀ ਹੋ ਜਾਂਦੀ ਆ ਤੇ ਇੱਕ ਛੋਲਿਆਂ ਦਾ ਟੇਸਟ ਆ ਜਿਹੜਾ ਥੋੜ੍ਹਾ ਜਿਹਾ ਹੋਰ ਵਧੀਆ ਹੋ ਜਾਂਦਾ, ਠੀਕ ਹੈ ਜੀ। ਤੇ ਲਓ ਜੀ, ਤੇ ਹੁਣ ਇਹਨੂੰ ਭੁੰਨੂਗੇ ਆਪਾਂ ਐਨ ਚੰਗੀ ਤਰ੍ਹਾਂ। ਤੇ ਉਸ ਤੋਂ ਪਹਿਲਾਂ ਥੋੜ੍ਹੇ ਜਿਹੇ ਇਹ 'ਚ ਪਾ ਲਾਂਗੇ ਮਸਾਲੇ। ਲਓ ਜੀ, ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾ ਲਾਂਗੇ ਕਰੱਸ਼ ਕਰਕੇ, ਯਾਨੀ ਕਿ ਭੋਰ ਕੇ। ਤੇ ਥੋੜ੍ਹਾ ਜਿਹਾ ਪਾਵਾਂਗੇ 1 ਚਮਚ ਧਨੀਆ ਪਾਊਡਰ। ਤੁਸੀਂ ਕਿਚਨ ਕਿੰਗ ਵੀ ਪਾ ਸਕਦੇ ਹੋ, ਠੀਕ ਹੈ ਜੀ, ਜਾਂ ਗਰਮ ਮਸਾਲਾ ਹੀ ਪਾ ਸਕਦੇ ਹੋ। ਪਰ ਗਰਮੀ ਦਾ ਹੁਣ ਇਸ ਟਾਈਮ ਮੌਸਮ ਚੱਲ ਰਿਹਾ, ਜਿੰਨੇ ਮਸਾਲੇ ਘੱਟ ਪਾਉਂਗੇ ਉਨੇ ਜ਼ਿਆਦਾ ਵਧੀਆ ਰਹੋਗੇ। ਤੇ ਲਓ ਜੀ, ਇਹਨੂੰ ਹੁਣ ਭੁੰਨਦੇ ਆਪਾਂ 4 ਤੋਂ 5 ਮਿੰਟ ਹੋਰ। ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ। ਹੁਣ ਪਾਉਂਦੇ ਇਹਦੇ ਵਿੱਚ ਛੋਲੇ ਜਿਹੜੇ ਆਪਾਂ ਨੇ ਉਬਾਲ ਕੇ ਰੱਖੇ ਤੇ।
ਤੇ ਇਹਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਤੇ ਗਾੜ੍ਹੇ ਪਤਲੇ, ਠੀਕ ਆ ਜੀ, ਜੇ ਤੁਸੀਂ ਥੋੜ੍ਹੀ ਜਿਹੀ ਤਰੀ ਲਾਉਣੀ ਹੋਈ ਤਾਂ ਤੁਸੀਂ ਇਹਦੇ ਮਾ ਪਾਣੀ ਜ਼ਿਆਦਾ ਪਾ ਸਕਦੇ ਹੋ, ਪਰ ਮੈਂ ਥੋੜ੍ਹੇ ਜਿਹੇ ਗਾੜ੍ਹੇ ਰੱਖੂੰਗਾ, ਯਾਨੀ ਥਿੱਕ ਰੱਖੂੰਗਾ ਥੋੜ੍ਹੇ ਜਿਹੇ। ਤੇ ਮੈਂ ਜਿੰਨਾ ਕੁ ਪਾਣੀ ਪਾਇਆ, ਇੰਨਾ ਕੁ ਬਹੁਤ ਹੈ, ਠੀਕ ਹੈ ਜੀ। ਮੈਂ ਸਿਰਫ ਇਹਦੇ 'ਚ ਜਿਹੜਾ ਪਾਣੀ ਪਹਿਲਾਂ ਤਾ ਉਹੀ ਪਾਇਆ ਏ, ਤੇ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਗਾੜ੍ਹੇ ਪਤਲੇ ਕਰ ਸਕਦੇ ਹੋ। ਤੇ ਲਓ ਜੀ, ਇਹਨੂੰ ਹੁਣ ਚੰਗੀ ਤਰ੍ਹਾਂ ਪਕਾਵਾਂਗੇ। ਤੇ ਇੱਕ ਚਮਚ ਪਾ ਦਾਂਗੇ ਇਹਦੇ ਵਿੱਚ ਛੋਲਿਆਂ ਦਾ ਮਸਾਲਾ, ਯਾਨੀ ਕਿ ਚਣਾ ਮਸਾਲਾ। ਤੁਸੀਂ ਇਹਦੇ ਵਿੱਚ ਖੱਟੇ ਕਰਨੇ ਵਾਸਤੇ ਥੋੜ੍ਹੀ ਬਹੁਤੀ ਇਮਲੀ ਵੀ ਪਾ ਸਕਦੇ ਹੋ, ਠੀਕ ਹੈ ਜੀ, ਚਟਪਟੇ ਕਰਨੇ ਹੋਏ, ਜਾਂ ਥੋੜ੍ਹਾ ਬਹੁਤਾ ਅਮਚੂਰ ਪਾ ਸਕਦੇ ਹੋ, ਪਰ ਮੈਂ ਬਣਾ ਰਿਹਾ ਸਿੰਪਲ। ਤੇ ਲਓ ਜੀ, ਇਹਨੂੰ ਹੁਣ ਚੰਗੀ ਤਰ੍ਹਾਂ ਪਕਾਵਾਂਗੇ। ਲਓ ਜੀ, ਥੋੜ੍ਹਾ ਕਰ ਦਾਂਗੇ ਨਮਕ ਐਡ। ਪਹਿਲਾਂ ਆਪਾਂ ਨੇ ਛੋਲਿਆਂ 'ਚ ਵੀ ਪਾਇਆ ਤਾ, ਇਸ ਕਰਕੇ ਨਮਕ ਪਾਉਂਗੇ ਦੇਖ ਕੇ। ਤੇ ਥੋੜ੍ਹਾ ਜਿਹਾ ਪਾ ਦਾਂਗੇ ਕਾਲਾ ਨਮਕ, ਯਾਨੀ ਕਿ ਪਿੰਕ ਸੋਲਟ। ਤੇ ਲਓ ਜੀ, ਇਹਨੂੰ ਹੁਣ ਪਕਾਉਂਦੇ ਆ ਚੰਗੀ ਤਰ੍ਹਾਂ 4 ਤੋਂ 5 ਮਿੰਟ। ਲਓ ਜੀ, ਛੋਲੇ ਬਣ ਕੇ ਹੋ ਗਏ ਆਪਣੇ ਰੈਡੀ। ਗੈਸ ਕਰਦੇ ਹਾਂ ਹੁਣ ਬੰਦ। ਤੇ ਇਹਦੇ ਤੇ ਪਾ ਦਿੰਦੇ ਹਾਂ ਕੱਟਿਆ ਹੋਇਆ ਲੱਛਾ, ਠੀਕ ਹੈ ਜੀ, ਅਦਰਕ ਦਾ। ਧਨੀਆ ਅੱਜ ਮੇਰੇ ਕੋਲ ਹੈ ਨਹੀਂ ਤਾਂ, ਠੀਕ ਹੈ ਜੀ, ਤੁਸੀਂ ਧਨੀਆ ਵੀ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਕੱਟ ਲਾ ਕੇ ਆਪਾਂ ਨੇ ਪਾ ਦੇਣੀ ਇਹਦੇ ਵਿੱਚ, ਠੀਕ ਹੈ ਜੀ, ਹਰੀਆਂ ਮਿਰਚਾਂ ਆਪਣੇ ਟੇਸਟ ਅਕੋਰਡਿੰਗ। ਇਹ ਵੈਸੇ ਜਿਹੜੀਆਂ ਹਰੀਆਂ ਮਿਰਚਾਂ, ਠੀਕ ਹੈ, ਜ਼ਿਆਦਾ ਕੌੜੀਆਂ ਨਹੀਂ ਹੈਗੀਆਂ, ਇਸ ਕਰਕੇ ਮੈਂ ਕੱਟ ਲਾ ਕੇ ਪਾ ਰਿਹਾ, ਵਧੀਆ ਲੱਗਦੀਆਂ। ਤੇ ਹੁਣ ਥੋੜ੍ਹੀ ਦੇਰ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਨੂੰ ਪਲੇਟ 'ਚ ਕੱਢ ਕੇ। ਤੇ ਲਓ ਜੀ, ਛੋਲਿਆਂ ਦੀ ਸਬਜ਼ੀ ਬਣ ਕੇ ਹੋ ਗਈ ਰੈਡੀ। ਕਲਰ ਦੇਖ ਲਓ ਕਿੰਨਾ ਪਿਆਰਾ ਆਇਆ ਸਬਜ਼ੀ ਦਾ, ਠੀਕ ਹੈ ਜੀ। ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਨੇ ਬਣਾਈ ਹੈ ਇਹ। ਸੋ ਜੇ ਤੁਸੀਂ ਇੱਦਾਂ ਦੀਆਂ ਰੈਸਪੀਆਂ, ਠੀਕ ਹੈ ਜੀ, ਸਿੱਖਣੀਆਂ ਏ ਤਾਂ ਸਾਡੇ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਕਲਰ ਦੇਖੋ ਸਬਜ਼ੀ ਦਾ ਕਿੰਨਾ ਪਿਆਰਾ ਆਇਆ, ਠੀਕ ਹੈ ਜੀ। ਸੋ ਮਿਲਦੇ ਆ ਜੀ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।